ਜਦੋਂ ਮੈਂ ਅੱਜ ਆਇਆ ਮੁਕਸਰ ਤਾਂ ਮੈਨੂੰ ਉਰੇ ਆ ਕੇ ਲੱਗਿਆ ਕਿ ਮੈਂ ਤੇ ਬਹੁਤ ਵੱਡੀ ਇੱਕ ਜਗ੍ਹਾ ਜਿਹੜੀ ਆ ਆਪਣੇ ਪੰਜਾਬ ਦੀ ਉਹਨੂੰ ਮਿਸ ਕਰ ਰਿਆ ਸੀਗਾ ਲੋਕ ਕੋਈ ਹਸਪੀਟਲ ਖੋਲਦਾ ਕੋਈ ਕੁਝ ਕਰਦਾ ਕੋਈ ਕੁਝ ਕਰਦਾ ਉਹਨਾਂ ਦਾ ਮੋਟਿਵ ਹੁੰਦਾ ਵੀ ਸਿਰਫ ਇੱਕ ਪੈਸੇ ਨੂੰ ਇਕੱਠਾ ਕਰਨਾ ਇਕੱਠਾ ਕਰਕੇ ਬੈਂਕ 'ਚ ਰੱਖ ਕੇ ਮਰ ਜਾਣਾ ਗਿਣ ਕੇ ਵੀ ਮੇਰੇ ਕੋਲ ਇੰਨੇ 100 ਕਰੋੜ ਹੋ ਗਿਆ ਵੀ ਹੁਣ ਆਪਾਂ ਚੱਲੇ ਦੁਨੀਆ ਚ ਮੇਰਾ ਮਕਸਦ ਸੀਗਾ ਕਿ ਜੇ ਦੁਨੀਆ ਚ ਚਾ ਆਪਾਂ ਆਇਆ ਸਾਨੂੰ ਜੰਮਣ ਦਾ ਤੇ ਮਰਨ ਦਾ ਅਫਸੋਸ ਨਹੀਂ ਹੋਣਾ ਚਾਹੀਦਾ ਇਹ ਕਹੁੰਦਾ ਨਾ ਵੀ ਆਰਟਿਸਟ ਐਡ ਕਰਦੇ ਆ ਉਹਨਾਂ ਨੇ ਦਵਾਈ ਦੇਖੀ ਵੀ ਨਹੀਂ ਹੁੰਦੀ ਮੈਨੂੰ ਜੇ ਵਾਇਸਓਵਰ ਸੁਣਾਵਣਾ ਹੈ ਜੀ ਸਾਡੇ ਜਿੰਨੇ ਵੀ ਆਰਟਿਸਟਾਂ ਮੈਨੂੰ ਫੋਨ ਤੇ ਮੈਸੇਜ ਪਾਉਂਦੇ ਆ ਵੀ ਗੋਇਲ ਸਾਹਿਬ ਕਾਲਾ ਗੁੰਦਰਾ ਭੁੱਲਿਓ ਸਾਡਾ ਗੋਡੇ-ਗੋਡੇ ਚੋਂ ਫਿਲਮ ਆ ਰਹੀ ਹੈ ਕਿ ਤੇ ਸਾਡੇ ਗੋਡੇ ਘੜ ਜਾਂਦੇ ਤੇ ਤੁਹਾਡੇ ਤੋਂ ਕੋਈ ਨੁਸਖਾ ਪੁੱਛੇ ਬਿਨਾ ਰਹਿ ਕਿਵੇਂ ਰੱਖਦੇ ਆ ਜੇ ਇਹਦਾ ਫੈਟੀ ਲੀਵਰ ਆ ਕੋਈ ਉਹਨਾਂ ਦੇ ਲਈ ਹੁਣ ਜਾਂਦੇ ਜਾਂਦੇ ਕਿਉਂਕਿ ਮੁਕਸਰ ਦੇ ਵਿੱਚ ਜਿੰਨੇ ਅਸੀਂ ਦੇਖਦੇ ਆ ਉਹ ਫੈਟੀ ਲੀਵਰ ਵਾਲੇ ਮਰੀਜ਼ ਕਿਤੇ ਬਟਿੰਡੇ ਜਾਂਦੇ ਆ ਪਟਿਆਲੇ ਜਾਂਦੇ ਆ ਉਹਨਾਂ ਲਈ ਕੋਈ ਦੇਸੀ ਬਾਹਰ ਇੱਕ ਬੋਰਡ ਲਾਓ ਵੱਡਾ ਸਾਰਾ ਕਿ ਫੈਟੀ ਲੀਵਰ ਦਾ ਸਪੈਸ਼ਲ ਇੱਕ ਪਾਊਡਰ ਆਉਂਦਾ ਉਹ ਰੋਜ਼ ਅਗਰ ਆਪਾਂ ਇੱਕ ਚਮਚਾ ਡੇਲੀ ਸਵੇਰੇ ਸਵੇਰੇ ਖਾ ਲਈਏ ਤਾਂ ਉਹਦੇ ਨਾਲ ਸਾਡਾ ਜਿਹੜਾ ਪੇਟ ਆ ਔਰ ਲੀਵਰ ਆ ਉਹ ਕਦੇ ਵੀ ਖਰਾਬ ਨਹੀਂ ਹੁੰਦਾ ਔਰ ਜਿੰਨਾ ਮਰਜ਼ੀ ਵਧਿਆ ਹੋਵੇ ਓਟੀਪੀਟੀ ਐਸਜੀਪੀਟੀ ਜਿੰਨੇ ਮਰਜ਼ੀ ਵਧੇ ਹੋਣ ਦੈਲੀ ਪੋਸਟ ਪੰਜਾਬੀ ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ ਜਿਲ੍ਹਾ ਸ਼੍ਰੀ ਮੁਕਸਰ ਸਾਹਿਬ ਦੀ ਪਵਿੱਤਰ ਧਰਤੀ ਤੇ ਦਵਾਰਕਾ ਦਾਸ ਆਯੁਰਵੈਦਿਕ ਦੀ ਅੱਜ ਓਪਨਿੰਗ ਸੈਰੇਮਨੀ ਹੋਈ ਹੈ ਤੇ ਇਸ ਮੌਕੇ ਵਰਦਮਾਨ ਗਰੁੱਪ ਦੇ ਜਿਹੜੇ ਨੇ ਸੁਭਾਸ਼ ਗੋਇਲ ਜੀ ਐਮ ਡੀ ਜਿਹੜੇ ਨੇ ਪਹੁੰਚੇ ਹੋਏ ਨੇ ਗੱਲਬਾਤ ਉਹਨਾਂ ਨਾਲ ਕਰਦੇ ਆਂ ਪਹਿਲਾਂ ਤਾਂ ਸਾਡੇ ਆਪਣੇ ਜ਼ਿਲ੍ਹੇ ਦੇ ਵਿੱਚ ਆਉਣ ਤੇ ਉਹਨਾਂ ਦਾ ਸਵਾਗਤ ਕਰਦੇ ਆਂ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਦੋਂ ਮੈਂ ਅੱਜ ਆਇਆ ਮੁਕਸਰ ਤਾਂ ਮੈਨੂੰ ਉਰੇ ਆ ਕੇ ਲੱਗਿਆ ਕਿ ਮੈਂ ਤੇ ਬਹੁਤ ਵੱਡੀ ਇੱਕ ਜਗ੍ਹਾ ਜਿਹੜੀ ਆ ਆਪਣੇ ਪੰਜਾਬ ਦੀ ਉਹਨੂੰ ਮਿਸ ਕਰ ਰਿਆ ਸੀਗਾ ਤੇ ਅੱਜ ਵੀ ਮੇਰਾ ਪ੍ਰੋਗਰਾਮ ਨਹੀਂ ਸੀ ਬਣ ਰਿਹਾ ਔਰ ਮੈਨੂੰ ਉਰੇ ਆਉਣ ਤੋਂ ਬਾਅਦ ਬੜਾ ਲੱਗਿਆ ਕਿ ਜੇ ਮੈਂ ਅੱਜ ਨਾ ਉਰੇ ਆਉਂਦਾ ਤਾਂ ਮੈਨੂੰ ਬੜਾ ਪਛਤਾਵਾ ਰਹਿਣਾ ਸੀਗਾ ਜਿੰਨਾ ਲੋਕਾਂ ਨੇ ਪਿਆਰ ਕੀਤਾ ਅੱਛਾ ਜਿਵੇਂ ਜਿਵੇਂ ਤੁਹਾਡੇ ਜਿਹੜੇ ਗਰੁੱਪ ਨੇ ਜਿਹੜੀ ਉਹਦੀ ਗਿਣਤੀ ਵਧ ਰਹੀ ਆ ਜਿਹੜੇ ਹਸਪੀਟਲ ਨੇ ਮੈਡੀਕਲ ਨੇ ਹਨਾ ਇਹਨਾਂ ਚੀਜ਼ਾਂ ਦੀ ਜਾਂ ਜਿਹੜੇ ਤੁਹਾਡੇ ਸੈਂਟਰ ਨੇ ਤਾਂ ਇਸ ਚੀਜ਼ ਦੀ ਖੁਸ਼ੀ ਵੀ ਹੁੰਦੀ ਆ ਜਿਵੇਂ ਲੱਗਦਾ ਵੀ ਪੰਜਾਬ ਬਿਹਾਰ ਹੀ ਹੋਈ ਜਾਂਦਾ ਸਰ ਕਈ ਵਾਰੀ ਜਿਹੜਾ ਕੰਮ ਕਰਦੇ ਆ ਉਦੋਂ ਤਾਂ ਬੜੀ ਖੁਸ਼ੀ ਹੁੰਦੀ ਆ ਪਰ ਜਦੋਂ ਘਰ ਜਾ ਕੇ ਬੈਠਦੇ ਆ ਉਦੋਂ ਫਿਰ ਪੁੱਭਾਂ ਨਿਕਲਦੀਆਂ ਨੇ ਜੀ ਔਰ ਕਈ ਵਾਰੀ ਇਦਾਂ ਦੀਆਂ ਗੱਲਾਂ ਹੁੰਦੀਆਂ ਨੇ ਮੈਂ ਆ ਮੇਰੀ ਬੇਟੀ ਵੀ ਡਾਕਟਰ ਹੈ ਵੱਡੀ ਅਸੀਂ ਬੈਠ ਕੇ ਆਪਸ ਵਿੱਚ ਗੱਲਾਂ ਕਰਦੇ ਆ ਬੇਟਾ ਕਿਵੇਂ ਹੋਊਗਾ ਉਹ ਫਿਰ ਕਹਿੰਦੀ ਪਪਾ ਪਹਿਲਾਂ ਇਦਾਂ ਕਰੋ ਵੀ ਲੋਕਾਂ ਨੂੰ ਨੁਸਖੇ ਦੱਸੀ ਜਾਓ ਜੀ ਇਹ ਘਰੇ ਬਣਾਉਣਗੇ ਖਾਣਗੇ ਵੀ ਹੁਣ ਜੇ ਬੰਦੇ ਨੇ ਲੱਖ ਬੰਦੇ ਨੇ ਸਾਨੂੰ ਆਰਡਰ ਕਰਤਾ ਅਸੀਂ ਲੱਭੀਆਂ ਕਿੱਥੋਂ ਬਣਾਵਾਂਗੇ ਇੰਨੀਆਂ ਤੇ ਇਹ ਵੀ ਸਾਨੂੰ ਇੱਕ ਬੜਾ ਫਾਇਦਾ ਹੋਇਆ ਕਿ ਲੋਕੀ ਸਾਡਾ ਤ੍ਰਿਫਲਾ ਚੂਰਨ ਹੈ ਪੰਚਮ ਹਲਦੀ ਹੈ ਬਹੁਤ ਸਾਰੀਆਂ ਇਹ ਜਿਹੇ ਦਵਾਈਆਂ ਮੈਂ ਦੱਸਦਾ ਜਿਹੜੀਆਂ ਲੋਕ ਘਰੇ ਬਣਾ ਲੈਂਦੇ ਨੇ ਮੈਨੂੰ ਆਕੇ ਦੱਸਦੇ ਨੇ ਵੀ ਗੁਰਸਾਂਵਾ ਤਾਂ ਸਾਡੀ ਬੜਾਈ ਹੋਈ ਹੈ ਮੈਂ ਕਹਿੰਦਾ ਫਿਰ ਇਹ ਰਹਿਣ ਦਵਾ ਦਵਾਈ ਲੈ ਲਓ ਕਾਲਾ ਗੁੰਦ ਕੈਪਸੂਲ ਹੈ ਆਪਣਾ ਔਰ ਅਸੀਂ ਫਿਰ ਇੱਕ ਚੀਜ਼ ਹੋਰ ਦੇਖੀ ਕਿ ਇਹਨਾਂ ਚੀਜ਼ਾਂ ਨੂੰ ਲੋਕਾਂ ਤੱਕ ਪਹੁੰਚਾਉਣ ਵਾਸਤੇ ਨਾ ਉਹ ਲੋਕ ਕੋਈ ਹਸਪੀਟਲ ਖੋਲਦਾ ਕੋਈ ਕੁਝ ਕਰਦਾ ਕੋਈ ਕੁਝ ਕਰਦਾ ਉਹਨਾਂ ਦਾ ਮੋਟੀਵੇ ਹੁੰਦਾ ਵੀ ਸਿਰਫ ਇੱਕ ਪੈਸੇ ਨੂੰ ਇਕੱਠਾ ਕਰਨਾ ਇਕੱਠਾ ਕਰਕੇ ਬੈਂਕ ਚ ਰੱਖ ਕੇ ਮਰ ਜਾਣਾ ਗਿਣ ਕੇ ਵੀ ਮੇਰੇ ਕੋਲ ਇੰਨੇ 100 ਕਰੋੜ ਹੋ ਗਿਆ ਵੀ ਹੁਣ ਆਪਾਂ ਚੱਲੇ ਦੁਨੀਆ ਚੋਂ ਮੇਰਾ ਮਕਸਦ ਸੀਗਾ ਕਿ ਜੇ ਦੁਨੀਆ ਚ ਚਾ ਆਪਾਂ ਆਏ ਆ ਤਾਂ ਸਾਨੂੰ ਜੰਮਣ ਦਾ ਤੇ ਮਰਨ ਦਾ ਅਫਸੋਸ ਨਹੀਂ ਹੋਣਾ ਚਾਹੀਦਾ ਉਹ ਮੈਨੂੰ ਅੱਜ ਹੈ ਨਹੀਂ ਬਿਲਕੁਲ ਜੇ ਮੈਨੂੰ ਅੱਜ ਰੱਬ ਜਿੱਦਾਂ ਮਰਜ਼ੀ ਉਂਗਲੀ ਫੜ ਕੇ ਲੈ ਜਾਏ ਤੁਰ ਪਾਂਗੇ ਉਹਦੇ ਨਾਲ ਅੱਛਾ ਖਾਸ ਗੱਲ ਇਹ ਆ ਇੱਕ ਇੱਕ ਗੱਲ ਨਾ ਦਰਸ਼ਕ ਬਹੁਤ ਸ਼ਾਇਦ ਥੋੜੇ ਤੋਂ ਪੁੱਛਦੇ ਨਹੀਂ ਹੋਣਗੇ ਵੀ ਜਿਹੜੇ ਕਲਾਕਾਰ ਤੁਹਾਡੇ ਗੁਣ ਗਾਉਂਦੇ ਨੇ ਉਹਦਾ ਕੀ ਰੀਜ਼ਨ ਆ ਵੀ ਜਿਹੜੇ ਜਿਹੜੇ ਕਲਾਕਾਰ ਨੂੰ ਦੇਖਦੇ ਆ ਉਹ ਹੀ ਕਹਿੰਦਾ ਵੀ ਸੁਭਾਸ਼ ਗੋਇਲ ਜੀ ਨੇ ਸਾਨੂੰ ਸਿੱਧੇ ਰਾਹ ਪਾਤਾ ਸਾਡੀ ਜ਼ਿੰਦਗੀ ਬਦਲਤੀ ਜਾਂ ਸਾਨੂੰ ਚੰਗੇ ਰਾਹ ਪਾਇਆ ਇਹਦਾ ਕਾਰਨ ਕੀ ਆ ਇਹ ਨਾ ਐਕਚੁਅਲੀ ਮੈਂ ਕਪਲ ਸ਼ੋਅ ਦੇਖਿਆ ਕਰਦਾ ਸੀ ਮੈਨੂੰ ਬੜਾ ਸ਼ੌਂਕ ਸੀਗਾ ਦੇਖਣ ਦਾ ਮੈਂ ਹੋਰ ਤਾਂ ਮੇਰੇ ਕੋਈ ਐਂਟਰਟੇਨਮੈਂਟ ਹੈ ਨਹੀਂ ਸੀ ਮੈਂ ਕਪਲ ਸ਼ਰਮਾ ਜੀ ਦਾ ਸ਼ੋਅ ਦੇਖਦਾ ਹੁੰਦਾ ਸੀ ਤੁਹ ਬਹਿ ਗਿਆ ਵੀ ਹਜ਼ਾਰਸ ਆਗੇ ਲੋਕਾਂ ਨੂੰ ਠੀਕ ਕਰਦਾ ਵੀ ਆਪਾਂ ਇਦਾਂ ਹੀ ਕਲਾਕਾਰ ਬਲਾ ਬਲਾ ਕੇ ਆਪਾਂ ਹੈਲਥ ਦੀਆਂ ਗੱਲਾਂ ਕਰਿਆ ਕਰਾਂਗੇ। ਉਹ ਮੈਂ ਪਹਿਲਾਂ ਪਹਿਲਾਂ ਆਪਣੇ ਘੁੱਗੀ ਭਾਜੀ ਉਹਨਾਂ ਨੂੰ ਰਿਕਵੈਸਟ ਕੀਤੀ ਮੈਂ ਕਿ ਇਦਾਂ ਕਰਨਾ। ਉਹ ਕਹਿੰਦੇ ਵੀ ਰਾਜੇ ਮੈਂ ਤਾਂ ਨਹੀਂ ਕਰ ਸਕਦਾ ਤੁਹਾਡੇ ਨਾਲ ਹਲੇ ਤੇ ਮੈਂ ਬਹੁਤ ਬਿਜ਼ੀ ਆ ਕਹਿੰਦੇ ਮੈਂ ਤੁਹਾਨੂੰ ਬੰਦੇ ਦੇਦਾ। ਉਹਨਾਂ ਨੇ ਵੀ ਸਾਨੂੰ ਸਾਰੇ ਹੀ ਦੇਤੇ। ਉਹ ਜਿਹਨੂੰ ਵੀ ਕਹਿੰਦਾ ਉਹ ਵੀ ਕਹਿੰਦਾ ਆ ਜਾਓ ਗੱਲਬਾਤ ਕਰ ਲੈਂਦੇ ਆ। ਤੇ ਅੱਛਾ ਫਿਰ ਦਵਾਈ ਸਾਰੇ ਖਾਂਦੇ ਆ। ਇਹ ਕਹਿੰਦਾ ਨਾ ਵੀ ਆਰਟਿਸਟ ਐਡ ਕਰਦੇ ਆ ਉਹਨਾਂ ਨੇ ਦਵਾਈ ਦੇਖੀ ਵੀ ਨਹੀਂ ਹੁੰਦੀ। ਮੈਨੂੰ ਜੇ ਵਾਇਸਓਵਰਸ ਲਾਵਾਣਾ ਜੀ ਸਾਡੇ ਜਿੰਨੇ ਵੀ ਆਰਟਿਸਟਾਂ ਮੈਨੂੰ ਫੋਨ ਤੇ ਮੈਸੇਜ ਪਾਉਂਦੇ ਆ ਵੀ ਗੁਹਿਲ ਸਾਹਿਬ ਕਾਲਾ ਗੁੰਦਰਾ ਭੁੱਲਿਓ ਸਾਡਾ ਗੋਡੇ-ਗੋਡੇ ਚੋਂ ਫਿਲਮ ਆ ਰਹੀ ਹੈ ਕਿਤੇ ਸਾਡੇ ਗੋਡੇ ਘੜ ਜਾਣ ਮਤਲਬ ਬੜਾ ਵਧੀਆ ਲੱਗਦਾ ਔਰ ਉਹਨਾਂ ਨੂੰ ਆਪਣੇ ਲੋਕ ਫੋਲੋ ਕਰਦੇ ਆ ਔਰ ਲੋਕ ਉਹਨਾਂ ਦੀ ਗੱਲ ਸੁਣਦੇ ਆ ਸਮਝਦੇ ਆ ਲੋਕਾਂ ਨੂੰ ਵੀ ਪਤਾ ਹੈ ਵੀ ਆਰਟਿਸਟ ਜਿਹੜੇ ਆ ਰਹੇ ਆ ਗੁਹਿਲ ਸਾਹਿਬ ਦੇ ਨਾਲੇ ਸੱਚਮੁੱਚ ਦਿਲੋਂ ਆ ਰਹੇ ਆ ਕਿਉਂਕਿ ਇੰਨੇ ਮਹਿੰਗੇ ਆਰਟਿਸਟ ਨੂੰ ਉਹਨੂੰ ਪੈਸਾ ਤਾਂ ਅਸੀਂ ਦੇ ਨਹੀਂ ਸਕਦੇ ਜਿੰਨੀ ਇਹਨਾਂ ਨੇ ਕੀਮਤਾਂ ਨੇ ਉਹ ਤਾਂ ਦੇ ਨਹੀਂ ਸਕਦੇ ਅਸੀਂ ਇਹਨਾਂ ਨੂੰ ਸੈਂਪਲ ਸਿੰਪ ਅੱਜ ਰਜੀਵ ਹੋਣਾ ਨੇ ਓਪਨਿੰਗ ਕਰੀ ਐ ਇਹਨਾਂ ਨੂੰ ਕੀ ਕਹਿਣਾ ਚਾਹੋਂਗੇ ਜੇ ਜਿਹੜੇ ਮੁਕਸਰ ਸਾਹਿਬ ਦੇ ਵਿੱਚ ਨੇ ਜਿਹੜੇ ਕਿਸੇ ਵੀ ਸਮੱਸਿਆ ਦੇ ਨਾਲ ਜੂਝ ਰਹੇ ਨੇ ਮੈਂ ਨਾ ਅੱਜ ਰਜੀਵ ਜੀ ਨੂੰ ਪਹਿਲੀ ਵਾਰੀ ਮਿਲਿਆ ਜੀ ਔਰ ਮੈਨੂੰ ਐ ਲੱਗਦਾ ਵੀ ਮੈਂ ਇਹਨਾਂ ਨੂੰ ਕਈ ਸਦੀਆਂ ਤੋਂ ਜਾਣਦਾ ਇਹਨਾਂ ਦਾ ਇੰਨਾ ਹਸਮੁਖ ਚਿਹਰਾ ਇੰਨਾ ਵਧੀਆ ਸੁਭਾਅ ਇੰਨਾ ਵਧੀਆ ਲੋਕਾਂ ਨੇ ਫੀਡਬੈਕ ਜਿਹੜੀ ਦਿੱਤੀ ਆ ਕਿ ਤੁਸੀਂ ਗੋਲ ਸਾਬ ਇਹਨਾਂ ਨੂੰ ਨਾਲ ਲਿਆ ਇੱਥੇ ਸਾਨੂੰ ਪੂਰਾ ਜਿੰਨਾ ਸਾਨੂੰ ਤੁਹਾਡੇ ਤੇ ਭਰੋਸਾ ਉਹਨਾ ਇਹਦੇ ਤੇ ਵੀ ਭਰੋਸਾ ਮੈਨੂੰ ਬੜੀ ਖੁਸ਼ੀ ਹੋਈ ਇਸ ਗੱਲ ਦੀ ਨਹੀਂ ਇਹ ਤਾਂ ਕੰਨ ਵੀ ਮਰੋੜ ਸਕਦੇ ਜੇ ਸਹੀ ਗ੍ਰੀਨ ਨਹੀਂ ਕਰਦਾ ਜੀ ਹਾਂ ਨਹੀਂ ਆਪਾਂ ਨੂੰ ਕੰਨ ਮਰੋੜਨ ਦੀ ਲੋੜ ਹੀ ਨਹੀਂ ਪੈਣੀ ਜੀ ਸਾਡੇ ਕੋਲ ਇਹ ਜਿਹੇ ਜਲਾਬ ਦੀਆਂ ਗੋਲੀਆਂ ਹੈਗੀਆਂ ਨੇ ਫਿਰ ਜੋ ਦੇ ਦਿੰਦੇ ਵਾ ਸਾਡਾ ਠੀਕ ਹੋ ਜਾਂਦਾ ਤੇ ਦੂਜੀ ਗੱਲ ਇਹ ਆ ਵੀ ਅਸੀਂ ਜਿਹੜਾ ਮੇਨ ਮਕਸਦ ਤੁਸੀਂ ਮੈਨੂੰ ਪੁੱਛਿਆ ਸੀ ਉਹ ਤੁਹਾਡੇ ਥਰੂ ਇੱਕ ਵਾਰੀ ਦੇ ਦਵਾ ਮੈਸੇਜ ਕਿ ਸਾਡੀ ਇੱਕ ਸੋਚ ਹੈ ਕਿ ਪੰਜਾਬ ਦੇ ਹਰ ਕਾਊਂਟਰ ਤੇ ਅਸੀਂ ਆਪਣਾ ਸਮਾਨ ਵੇਚਦੀ ਹੈ ਤਾਂ ਕਿ ਹਰ ਬੰਦਾ ਆਪਣੇ ਘਰੋਂ ਨਿਕਲੇ ਬਾਹਰ ਆਪਣੇ ਮੈਡੀਕਲ ਸਟੋਰ ਵਾਲੇ ਨੂੰ ਮਿਲੇ ਉੱਥੋਂ ਦਵਾਈ ਲੈ ਲਵੇ ਇੱਕ ਤੇ ਨਾਲ-ਨਾਲ ਸਟੋਰ ਹੁੰਦੇ ਆ ਬੰਦਾ ਜਾਣ-ਪਛਾਣ ਹੁੰਦੀ ਆ 10-20% ਉਹਨੂੰ ਫਾਇਦਾ ਹੋ ਜਾਂਦਾ ਲੈਸ ਹੋ ਜਾਂਦਾ ਕਿਉਂਕਿ ਅਸੀਂ ਤਾਂ ਦੇਣਾ ਹੀ ਹੁੰਦਾ ਕਿਉਂਕਿ ਉਹਨਾਂ ਨੇ ਲੱਖ-ਲੱਖ ਦੋ-ਦੋ ਲੱਖ ਦਾ ਸਾਮਾਨ ਮੰਗਵਾਉਣਾ ਤਾਂ ਉਹਨਾਂ ਨੂੰ ਵੀ ਕੋਈ ਮਾਨਦਾਨ ਦੇਣਾ ਹੁੰਦਾ ਚਲੋ ਉਹ ਵੀ ਆਪਦੇ ਆਣ-ਗੁਆਣ ਚਵਾੜਾ ਵੋਟਾ ਲੈਸ ਕਰਦੇ ਰਹਿੰਦੇ ਆ ਇਧਰ ਲੋਕਾਂ ਨੂੰ ਫਾਇਦਾ ਹੁੰਦਾ ਬਾਕੀ ਉਹ ਇਹਨਾਂ ਦਾ ਇੱਕ ਹੋਰ ਵੱਡਾ ਫਾਇਦਾ ਸਾਨੂੰ ਕਿਉਂ ਮੇਰੇ ਨਾਲ ਵੀਡੀਓ ਕਾਲ ਕਰਾ ਦਿੰਦੇ ਨੇ ਮਰੀਜ਼ ਦੀ ਬੁੱਕ ਕਰਕੇ ਰਿਕੋਲ ਸਾਹਿਬ ਨਾਲ ਗੱਲ ਕਰ ਲੋ ਤੇ ਪੇਸ਼ੈਂਟ ਨੂੰ ਅਸੀਂ ਉੱਥੇ ਹੀ ਸਮਝਾ ਦਿੰਦੇ ਹਾਂ ਉੱਥੇ ਉਹ ਦਵਾਈ ਲੈ ਲੈਂਦਾ ਇੱਕ ਪਰ ਇਹ ਡਰ ਵੀ ਬਹੁਤ ਆ ਵੀ ਉਹ ਬਹੁਤ ਪੈਸੇ ਲੈਂਦੇ ਆ ਕਿੰਨੇ ਕ ਲੈਣੇ ਹੋ ਜੀ ਮਤਲਬ ਸੌਖੇ ਮਿਲ ਜਾਂਦੇ ਹੋ ਕਿਉਂਕਿ ਕਿਸਾਨ ਦੇ ਮਾਣਾਂ 'ਚ ਬਹੁਤ ਡਰ ਆ ਵੀ ਗੋਲ ਸਾਹਿਬ ਕੀਤੇ ਔਖੇ ਮਿਲਦੇ ਨੇ ਜਾਂ ਫਿਰ ਉਹਨਾਂ ਦੀ ਬੁਕਿੰਗ ਔਖੀ ਹੁੰਦੀ ਹੈ ਥੋੜਾ ਜਿਹਾ ਪ੍ਰੋਸੀਜਰ ਦਾ ਬੁਕਿੰਗ ਥੋੜੀ ਜੀ ਔਖੀ ਹੈ ਪਰ ਮੈਂ ਮਿਲਦਾ ਬਹੁਤ ਸੌਖਾ ਜਿਹੜਾ ਮੈਨੂੰ ਮਿਲ ਲੈਂਦਾ ਉਹਨੂੰ ਐ ਲੱਗਦਾ ਵੀ ਮੈਂ ਤਾਂ ਐਵੇਂ ਹੀ ਨਹੀਂ ਦੇਰ ਦਾ ਤਨਫੀਰੀ ਕਹਿੰਦਾ ਬੰਦਾ ਵਧੀਆ ਉਹੀ ਮਿਲ ਗਿਆ ਮਤਲਬ ਮੈਂ ਮਿਲਦਾ ਬਹੁਤ ਵਧੀਆ ਸੌਖਾ ਪਰ ਮੇਰੀ ਥੋੜੀ ਜੀ ਬੁਕਿੰਗ ਜਿਹੜੀ ਔਖੀ ਹੈ ਕਿਉਂਕਿ ਰੋਜ਼ ਦਾ ਜੀ 8-9000 ਟੈਲੀਫੋਨ ਹੈ ਜਿੱਚੋਂ 7-800 ਬੰਦਾ ਰੋਜ਼ ਮਿਲਣਾ ਚਾਹੁੰਦਾ ਪਰ ਮੇਲਾ ਆਪਾਂ ਕਿੰਨੇ ਨੂੰ ਸਕਦੇ ਆ 5 ਮਿੰਟ ਚ ਇੱਕ ਬੰਦੇ ਨੂੰ ਮਿਲਾਂਗੇ ਤਾਂ ਤਾਂ ਇੰਨਾ ਹੋ ਜਾਂਦਾ ਇਸ ਕਰਕੇ ਵੇਟਿੰਗ ਹੈਗੀ ਹੈ 2 ਕੁ ਮਹੀਨੇ ਦੀ ਪਰ ਮੈਂ ਇਹਨੂੰ ਖਤਮ ਕਰ ਰਿਹਾ ਜਿਵੇਂ ਅੱਜ ਮੁਕਸਰ ਆਇਆ ਹੁਣ ਮੈਂ ਅਲੱਗ-ਅਲੱਗ ਸ਼ਹਿਰਾਂ 'ਚ ਜਾ ਕੇ ਲੋਕਾਂ ਦੇ ਵਿੱਚ ਬੈਠ ਕੇ ਕੰਮ ਕਰ ਰਿਹਾ ਤੇ ਤੁਸੀਂ ਦੇਖਦੇ ਹੋਵੋਗੇ ਮੈਂ ਸਾਹਮਣੇ ਕੁਰਸੀ ਢਾ ਕੇ ਮੈਂ ਕੋਈ ਐ ਨਹੀਂ ਬਣਾਇਆ ਕੋਈ ਦਫਤਰ ਦਫਤਰ ਬਲਕੇ ਇਹਨਾਂ ਨੇ ਬਣਾਇਆ ਹੋਇਆ ਮੈਂ 10 ਮਿੰਟ ਬੈਠਿਆ ਦੋ-ਚਾਰ ਮਰੀਜ਼ ਦੇਖੇ ਮੈਂ ਵਿੱਚ ਹੀ ਆ ਗਿਆ ਕਿਉਂਕਿ ਮੈਨੂੰ ਆਇਆ ਕਿ ਮੈਂ ਪਬਲਿਕ 'ਚ ਬੈਠ ਕੇ ਕੰਮ ਕਰਾਂ ਲੋਕਾਂ ਦੇ ਵਿੱਚ ਬੈਠ ਕੇ ਆਖਰੀ ਸਵਾਲ ਆ ਵੀ ਜੇ ਹੁਣ ਤੁਸੀਂ ਆਏ ਹੋ ਤੇ ਤੁਹਾਡੇ ਤੋਂ ਕੋਈ ਨੁਸਖਾ ਪੁੱਛੇ ਬਣਾ ਰਹੇ ਕਿਵੇਂ ਕਰਦੇ ਆ ਜੇ ਦਾ ਫਰਟੀਲੀਵਰ ਆ ਕੋਈ ਉਹਨਾਂ ਦੇ ਲਈ ਹੁਣ ਜਾਂਦੇ ਜਾਂਦੇ ਕਿਉਂ ਕਿ ਕਿਤੇ ਬਟਿੰਡੇ ਜਾਂਦੇ ਆ ਪਟਿਆਲੇ ਜਾਂਦੇ ਆ ਉਹਨਾਂ ਲਈ ਕੋਈ ਦੇਸੀ ਅੱਜ ਮੈਂ ਦੇਖਿਆ ਔਰੇ 20 ਪੇਸ਼ੈਂਟ ਦੇਖੇ ਨੇ ਹਲੇ ਜਦੋਂ ਤੁਸੀਂ ਆਏ ਹੋ 20 ਦੇ ਵਿੱਚੋਂ 15 ਪੇਸ਼ੈਂਟ ਜਿਹੜੇ ਸੀ ਉਹ ਲਿਵਰ ਦੇ ਨਾਲ ਰਿਲੇਟਡ ਪ੍ਰੋਬਲਮ ਚੱਲ ਰਹੀ ਹੈ ਔਰੇ ਮੈਂ ਇੱਕੋ ਹੀ ਗੱਲ ਕਹੀ ਹੈ ਮੈਂ ਅੱਜ ਇਹਨਾਂ ਨੂੰ ਵੀ ਕਿਹਾ ਸੰਜੀਵ ਜੀ ਨੂੰ ਅਪੜਾ ਕਿ ਬਾਹਰ ਨਾਲ ਇੱਕ ਬੋਰਡ ਲਾਓ ਵੱਡਾ ਸਾਰਾ ਕਿ ਫੈਟੀ ਲਿਵਰ ਦਾ ਸਪੈਸ਼ਲ ਇੱਕ ਪਾਊਡਰ ਆਉਂਦਾ ਉਹ ਰੋਜ਼ ਅਗਰ ਆਪਾਂ ਇੱਕ ਚਮਚਾ ਡੇਲੀ ਸਵੇਰੇ ਸਵੇਰੇ ਖਾ ਲਈਏ ਤਾਂ ਉਹਦੇ ਨਾਲ ਸਾਡਾ ਜਿਹੜਾ ਪੇਟ ਆ ਔਰ ਲਿਵਰ ਆ ਉਹ ਕਦੇ ਵੀ ਖਰਾਬ ਨਹੀਂ ਹੁੰਦਾ ਔਰ ਜਿੰਨਾ ਮਰਜ਼ੀ ਵਧਿਆ ਹੋਵੇ OTPT ए, ए, SGPT ਜਿੰਨੇ ਮਰਜ਼ੀ ਵਧੇ ਹੋਣ ਉਹ ਕੰਟਰੋਲ ਹੋ ਜਾਂਦੇ ਨੇ ਉਹ ਵੀ ਨੁਸਖਾ ਬੋਲ ਦਿੰਨਾ ਤੁਹਾਨੂੰ ਔਰ ਮੈਂ ਸਾਰੇ ਜਿੰਨੇ ਵੀ ਦਰਸ਼ਕ ਦੇਖ ਰਹੇ ਆ ਜਿੰਨੇ ਵੀ ਡੇਲੀ ਪੋਸਟ ਦੇਖ ਰਹੇ ਆ ਸਾਰਿਆਂ ਨੂੰ ਮੇਰੀ ਰਿਕਵੈਸਟ ਹੈ ਕਿ ਇਹਨੂੰ ਬਿਲਕੁਲ ਅਣੱਥਾ ਨਾ ਲਿਓ ਇਹਨੂੰ ਐਂ ਨਾ ਸਮਝੋ ਵੀ ਗੁਇਲ ਸਾਹਿਬ ਦੀ ਗੱਲ ਸੁਣ ਲਈ ਥੱਲੇ ਨਾਈਸ ਹੀ ਲਿਖਣਾ ਨਾਈਸ ਦੋਸਰੀ ਨਹੀਂ ਲਿਖਣਾ ਇਹਨੂੰ ਬਣਾਉਣਾ ਤੁਸੀਂ ਮੈਨੂੰ ਤੁਹਾਡੇ ਨਾਈਸ ਨਹੀਂ ਚਾਹੀਦੇ ਮੈਨੂੰ ਤੁਹਾਡੇ ਥੈਂਕ ਯੂ ਚਾਹੀਦੇ ਆ ਕੰਮ ਹੋਣ ਤੋਂ ਬਾਅਦ ਉਹਦੇ ਥੱਲੇ ਤੁਸੀਂ ਕੀ ਕਰਨਾ ਇੱਕ ਤਾਂ ਭੂਮੀ ਆਮਲਾ ਜਿਹੜਾ ਭੂਮੀਆਮਲਾ ਹੁੰਦਾ ਨਾ ਜਿਵੇਂ ਆਪਾਂ ਧਰਤੀ ਕਹਿੰਦੇ ਆ ਧਰਤੀ ਨੂੰ ਭੂਮੀ ਕਿਹਾ ਗਿਆ ਇਹਦੇ ਉੱਤੇ ਛੋਟੇ ਸਾਈਜ਼ ਦਾ ਪੇੜ ਹੁੰਦਾ ਇੱਕ ਵੱਡਾ ਵਿਸ਼ਾਲ ਪੇੜ ਹੁੰਦਾ ਆਮਲੇ ਦਾ ਉਹ ਅਲੱਗ ਹੈ ਇਹ ਭੂਮੀ ਆਮਲਾ ਰੱਬ ਨੇ ਬਣਾਇਆ ਦੇਖੋ ਰੱਬ ਦੀ ਖੇਡ ਦੇਖੋ ਇੱਕ ਚੀਜ਼ ਦੀਆਂ ਦੋ ਦੋ ਚੀਜ਼ਾਂ ਮੇਥੀ ਦਾਣੇ ਦੇ ਵਿੱਚ ਉਹਨੇ ਇੱਕ ਬਰੀਕ ਮੇਥੀ ਬਣਾਈ ਇੱਕ ਮੋਟੀ ਬਣਾਈ ਆ ਉਹ ਸਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਕਿ ਕਿਹੜੀ ਮਦਾਨੀ ਇਲਾਕੇ ਚ ਚਾਹੀਦੀ ਹੈ ਚੀਜ਼ ਕਿਹੜੀ ਸਾਨੂੰ ਗਰਾਊਂਡ ਇਲਾਕੇ ਚਾਹੀਦੀ ਹੈ ਕਿਹੜੀ ਸਾਨੂੰ ਪਹਾੜਾਂ ਦੇ ਵਿੱਚ ਚਾਹੀਦੀ ਆ ਉਹ ਉਧਰ ਤੇ ਉਹ ਵੀ ਕਦੇ ਗੱਲ ਕਰਾਂਗੇ ਪਰ ਅੱਜ ਮੈਂ ਤੁਹਾਨੂੰ ਲਿਵਰ ਦਾ ਨੁਸਖਾ ਦੱਸ ਕੇ ਜਾਊਂਗਾ ਜਿਹੜਾ ਕਿ ਦੀਨ ਦੁਨੀਆ ਤੱਕ ਰਹੂਗਾ ਔਰ ਦੀਨ ਦੁਨੀਆ ਤੋਂ ਚੱਲਿਆ ਆ ਰਿਹਾ ਔਰ ਜੇ ਤੁਸੀਂ ਕਰੋਗੇ ਇਹਨੂੰ ਤਾਂ ਤੁਸੀਂ ਥੈਂਕ ਯੂ ਵੀ ਕਹੋਗੇ ਔਰ ਤੁਸੀਂ ਸੱਚਮੁੱਚ ਆਪਣੇ ਬੱਚਿਆਂ ਦਾ ਸਹੀ ਪਾਲਣ ਪੋਸ਼ਣ ਕਰੋਗੇ ਨੰਬਰ 1 ਭੂਮੀ ਆਮਲੇ ਦਾ ਪਾਊਡਰ ਉਹਦੇ ਵਿੱਚ ਪ੍ਰਵਾਲ ਪਿਸ਼ਟੀ ਕਿ ਉਹਦੇ ਵਿੱਚ ਮੁਕਤਾ ਸ਼ਕਤੀ ਪਿਸ਼ਟੀ ਦੋ ਮਤਲਬ ਭੂਮੀ ਆਮਲਾ 100 ਗ੍ਰਾਮ ਉਹਦੇ ਵਿੱਚ 5 ਗ੍ਰਾਮ ਪ੍ਰਵਾਲ ਪਿਸ਼ਟੀ 5 ਗ੍ਰਾਮ ਮੁਕਤਾ ਸ਼ਕਤੀ ਪਿਸ਼ਟੀ ਪਾ ਲੋ ਉਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਇਹ ਜਿਹੜੀਆਂ ਦੋ ਪਿਸ਼ਟੀਆਂ ਬੋਲੀਆਂ ਨੇ ਤੇ ਵੈਦਵਾਨ ਲਿਖਿਆ ਜ਼ਰੂਰ ਹੋਣਾ ਚਾਹੀਦਾ ਜੇ ਵੈਦਵਾਨ ਨਹੀਂ ਲਿਖਿਆ ਤਾਂ ਉਹਦਾ ਸਾਨੂੰ ਨਹੀਂ ਪਤਾ ਕੀ ਹੈ ਪਰ ਜੇ ਵੈਦਵਾਨ ਲਿਖਿਆ ਤਾਂ ਇਹਦੀ ਬਿਲਕੁਲ ਪਿਓਰਿਟੀ ਦੀ ਗਾਰੰਟੀ ਹੋ ਜਾਂਦੀ ਹੈ ਤਾਂ ਇਹ ਦੋਨੋਂ ਚੀਜ਼ਾਂ ਨੂੰ ਮਿਕਸ ਕਰਕੇ ਇਹ ਪਾਊਡਰ ਬਣਾ ਕੇ ਖਾਓ ਔਰ ਇਹਨੂੰ ਜਦੋਂ ਵੀ ਤੁਹਾਡਾ ਮਨ ਕਰਦਾ ਸਵੇਰੇ ਸਵੇਰੇ ਖਾਲੀ ਪੇਟ ਖਾਣਾ ਜਾਂ ਫਿਰ ਰਾਤ ਨੂੰ ਕਈ ਲੋਕ ਸਾਡੇ ਭਰਾ ਜਿਹੜੇ ਨੇ ਕਦੀ ਕਦੀ ਲੀਟਰਲ ਵਿਟਰਲ ਕਰਕੇ ਪੈਗ ਲਾਉਂਦੇ ਆ ਉਹਨਾਂ ਨੂੰ ਮੇਰੀ ਖਾਸ ਕਰਕੇ رائے ਆ ਵੀ ਤੁਸੀਂ ਜੋ ਮਰਜ਼ੀ ਕਰੋ ਤੁਹਾਡਾ ਜੀਵਨ ਹੈ ਜੁਗ ਜੁਗ ਜਿਓ ਜੇ ਠੇਕੇ ਨਹੀਂ ਚੱਲਣਗੇ ਤਾਂ ਸਰਕਾਰਾਂ ਨਹੀਂ ਚੱਲਣਗੀਆਂ ਉਹ ਵੀ ਤੁਹਾਡਾ ਜ਼ਿੰਮੇਵਾਰੀਆਂ ਨੇ ਪਰ ਤੁਸੀਂ ਆਪਣੇ ਸਰੀਰ ਨੂੰ ਸੰਭਾਲਣਾ ਜੇ ਸਰੀਰ ਨੂੰ ਸੰਭਾਲਣਾ ਤਾਂ ਸਵੇਰੇ ਸਵੇਰੇ ਉੱਠ ਕੇ ਬੂਹ ਅੰਮ੍ਰਿਤ ਪਾਊਡਰ ਜਿਹੜਾ ਹੈਗਾ ਭੂਮੀ ਆਮਲੇ ਤੋਂ ਬਣਿਆ ਹੋਇਆ ਉਹ ਤੁਸੀਂ ਖਾ ਸਕਦੇ ਹੋ ਬਣਿਆ ਬਣਾਇਆ ਲੈਣਾ ਜੇ ਤੁਹਾਨੂੰ ਲੱਗਦਾ ਵੀ ਗੋਇਲ ਸਾਹਿਬ ਨੂੰ ਗੋਲ ਸਾਹਿਬ ਤੋਂ ਹੀ ਲੈਣਾ ਤਾਂ ਵੈਬਸਾਈਟ ਤੇ ਚਲੇ ਜਾਓ www.vaidwan.com ਤੇ ਜਾ ਕੇ ਪਰਚੇਸ ਕਰ ਲਓ ਨਹੀਂ ਤਾਂ ਕੋਈ ਵੀ ਆਯੁਰਵੈਦਿਕ ਦਾ ਸਟੋਰ ਜਿਹੜਾ ਤੁਹਾਡੇ ਸ਼ਹਿਰ 'ਚ ਹੈਗਾ ਚੰਗਾ ਉਹ ਤੋਂ ਜਾ ਕੇ ਮੰਗ ਲਓ ਜੇ ਉਹਦੇ ਕੋਲੇ ਹੋਊਗਾ ਤਾਂ ਜ਼ਰੂਰ ਦੇਊਗਾ ਜੇ ਉਹਦੇ ਕੋਲੇ ਨਹੀਂ ਹੋਊਗਾ ਤਾਂ ਬਰਾਈ ਕਰੂਗਾ ਧਿਆਨ ਰੱਖਿਓ ਜੇ ਉਹ ਬਰਾਈ ਕਰਦਾ ਉਹਨੂੰ ਕਹੇ ਮੰਗਾ ਕੇ ਦੇ ਦੇ ਮੰਗਾ ਕੇ ਦੇਊਗਾ ਥੈਂਕ ਯੂ